ਹੋ ਗਿਆ ਸੀ ਪਾਣੀ, ਮਤਲਬ ਜ਼ਿਆਦਾ ਗਲ ਗਏ ਸੀਗੇ। ਮੈਂ ਭੁੱਲ ਗਈ ਸੀਗੀ ਰੱਖ ਕੇ ਕੁੱਕਰ ਦੇ ਵਿੱਚ ਆਲੂਆਂ ਨੂੰ। ਮੈਨੂੰ ਇਹ ਸੀ ਕਿ ਠੰਡੇ ਹੋ ਜਾਣ, ਪਰ ਉਹ ਜ਼ਿਆਦਾ ਹੀ ਹੋ ਗਿਆ। ਫਿਰ ਇਸ ਤੋਂ ਬਾਅਦ ਮੈਂ ਇੱਕ ਗੋਲਾ ਜਿਹਾ ਬਣਾਇਆ, ਰੋਲ ਬਣਾ ਕੇ ਇਹਨੂੰ ਟਿੱਕੀ ਬਣਾਈ। ਆਟਾ ਲਗਾਇਆ ਸੀ ਸੁੱਕਾ, ਠੀਕ ਹੈ, ਸੁੱਕਾ ਆਟਾ ਲਗਾ ਕੇ ਗੋਲਾ ਬਣਾਉਣਾ, ਆਟਾ ਬਹੁਤ ਜ਼ਿਆਦਾ ਵੀ ਨਹੀਂ ਲਗਾਉਣਾ। ਅਤੇ ਦੇਖੋ ਪਰੌਂਠਾ ਵਧੀਆ ਵੇਲਿਆ ਗਿਆ ਟਿੱਕੀ ਬਣਾ ਕੇ ਆਲੂ ਦੀ। ਇਸ ਤੋਂ ਬਾਅਦ ਇਹ ਤਵੇ 'ਤੇ ਫਟਿਆ ਵੀ ਨਹੀਂ ਹੈ, ਬਹੁਤ ਵਧੀਆ ਤਰੀਕੇ ਨਾਲ ਬਣ ਗਿਆ ਸੀਗਾ। ਪਤਲਾ ਬਣ ਗਿਆ ਸੀ, ਜ਼ਿਆਦਾ ਮੋਟਾ ਵੀ ਨਹੀਂ ਹੈ, ਜ਼ਿਆਦਾ ਪਤਲਾ ਵੀ ਨਹੀਂ, ਠੀਕ ਬਣ ਗਿਆ ਮਤਲਬ। ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ, ਕਿਉਂਕਿ ਇਹ ਬਹੁਤ ਵੱਡੀ ਸਮੱਸਿਆ ਹੁੰਦੀ ਆਲੂ ਦੇ ਪਰੌਂਠੇ ਬਣਾਉਣ ਦੇ ਟਾਈਮ 'ਤੇ ਕਈ ਵਾਰ। ਇਸ ਤੋਂ ਬਾਅਦ ਮੈਂ ਰੋਜ਼ ਹੀ ਦਵਾਈ ਖਾਣਾ ਭੁੱਲ ਜਾਂਦੀ ਸੀਗੀ, ਨਾਲ ਨਾਲ ਮੈਂ ਆਪਣੀ ਬੀ ਪੀ ਵਗੈਰਾ ਦੀ ਗੋਲੀ ਖਾ ਰਹੀ ਹਾਂ। ਇਹ ਨਾ ਆਰ ਸੀ ਐਮ ਤੋਂ ਲਈ ਹੈ ਮੈਂ, ਗਾਮਾ ਦੀ ਹੈ ਇਹ। ਇੱਕ ਇੱਕ ਖਾਣੀ ਪੈਂਦੀ, ਇੱਕ ਸਵੇਰੇ ਇੱਕ ਸ਼ਾਮ ਨੂੰ। ਰੋਜ਼ ਭੁੱਲ ਜਾਂਦੀ ਸੀ, ਮੈਂ ਕਿਚਨ 'ਚ ਹੀ ਰੱਖ ਲਈ। ਇਸ ਤੋਂ ਬਾਅਦ ਦੇਖੋ ਤਿੰਨੋਂ ਜਣੇ ਬੈਠੇ ਆ ਅਤੇ ਇਹਦੇ ਮੂੰਹ 'ਚ ਹੀ ਉਂਗਲਾਂ ਨੇ, ਹਮੇਸ਼ਾ ਇਹਦੇ ਮੂੰਹ 'ਚ ਹੀ ਉਂਗਲਾਂ ਰਹਿੰਦੀਆਂ ਹੀ ਰਹਿੰਦੀਆਂ, ਚਾਹੇ ਇਹਦਾ ਪੇਟ ਜਿੰਨਾ ਮਰਜ਼ੀ ਭਰਿਆ ਹੋਵੇ, ਪਤਾ ਨਹੀਂ ਕਿਉਂ ਇਹ ਉਂਗਲਾਂ ਛੱਡਦੀ ਨਹੀਂ ਹੈ। ਇਸ ਤੋਂ ਬਾਅਦ ਖੁਸ਼ੀ ਜਿੱਦ ਕਰ ਰਹੀ ਸੀ ਮੈਗੀ ਦੀ, ਪਰ ਆਪਾਂ ਮੈਗੀ ਉਹਨੂੰ ਬਣਾ ਕੇ ਨਹੀਂ ਦਿੱਤੀ। ਕਾਫੀ ਦਿਨਾਂ ਤੋਂ ਉਹਨੇ ਕੁਝ ਖਾਧਾ ਵੀ ਨਹੀਂ ਸੀ, ਤਬੀਅਤ ਉਹਦੀ ਨਾ ਠੀਕ ਨਹੀਂ ਚੱਲ ਰਹੀ ਸੀ। ਅਤੇ ਦੇਖੋ ਤੇਲ ਗਰਮ ਹੋ ਗਿਆ। ਇਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਈਆਂ ਸਬਜ਼ੀਆਂ, ਪਿਆਜ਼, ਸ਼ਿਮਲਾ, ਆਲੂ, ਗਾਜਰ, ਟਮਾਟਰ ਮੈਂ ਥੋੜ੍ਹਾ ਰੁਕ ਕੇ ਪਾਉਂਗੀ, ਟਮਾਟਰ ਅਤੇ ਹਰੀ ਮਿਰਚ। ਇੰਨੀਆਂ ਸਬਜ਼ੀਆਂ ਮੈਂ ਨਾ ਇਹਦੇ ਵਿੱਚ ਤਾਂ ਪਾਈਆਂ ਕਿ ਇਹਨੇ ਕਾਫੀ ਦਿਨਾਂ ਤੋਂ ਕੁਝ ਖਾਧਾ ਨਹੀਂ ਸੀ, ਚਲੋ ਇਸੇ ਬਹਾਨੇ ਸਬਜ਼ੀਆਂ ਤਾਂ ਇਹਦੇ ਅੰਦਰ ਜਾਣਗੀਆਂ। ਇਹ ਜਦੋਂ ਇਸ ਕੰਸਿਸਟੈਂਸੀ 'ਚ ਆ ਗਈ ਸੀਗੀ ਨਾ, ਇਸ ਤੋਂ ਬਾਅਦ ਮੈਂ ਟਮਾਟਰ ਪਾ ਲਿਆ ਸੀ। ਟਮਾਟਰ ਤੋਂ ਬਾਅਦ ਹਲਦੀ, ਮਿਰਚ ਅਤੇ ਨਮਕ ਪਾਇਆ ਸੀ। ਬਹੁਤ ਜ਼ਿਆਦਾ ਵੀ ਨਹੀਂ ਪਾਏ ਸੀ, ਥੋੜ੍ਹਾ ਥੋੜ੍ਹਾ ਪਾਇਆ ਸੀ। ਬੱਚੇ ਜਿੱਦ ਤਾਂ ਕਰਦੇ ਹੈ ਮੈਗੀ ਦੀ, ਪਰ ਮੈਗੀ ਵਧੀਆ ਵੀ ਨਹੀਂ ਹੁੰਦੀ। ਹੁਣ ਕਿਸੇ ਨਾ ਕਿਸੇ ਤਰੀਕੇ ਇਹਨੂੰ ਟਿਕਾ ਲੈਂਦੇ ਹਾਂ, ਬਸ ਕੁਛ ਨਾ ਕੁਛ ਇਸ ਤਰ੍ਹਾਂ ਦਾ ਬਣਾ ਕੇ ਦੇ ਦੇਈਦਾ। ਅਤੇ ਇਹਨੇ ਖਾਧੀਆਂ ਵੀ ਬਹੁਤ ਖੁਸ਼ ਹੋ ਕੇ ਸੀਗੀਆਂ। ਵੈਸੇ ਇਹ ਮੈਂ ਪੂਰਾ ਪੈਕਟ ਵੀ ਨਹੀਂ ਬਣਾਇਆ ਸੀ, ਇਹ ਦੇਖੋ ਥੋੜ੍ਹੀਆਂ ਜਿਹੀਆਂ ਬਚਾ ਲਈਆਂ ਸੀਗੀਆਂ। ਪਾਣੀ ਪਹਿਲੇ ਨਹੀਂ ਪਾਇਆ ਕਿਉਂਕਿ ਇਹਦਾ ਇੱਕ ਕਾਰਨ ਸੀ ਕਿ ਚਲੋ ਇਹ ਰੋਸਟ ਹੋ ਜਾਣਗੀਆਂ ਅੱਛੀ ਤਰ੍ਹਾਂ। ਮੇਰਾ ਬਸ ਇਹਨੂੰ ਬਹੁਤ ਜ਼ਿਆਦਾ ਰੋਸਟ ਵੀ ਨਹੀਂ ਕਰਨਾ, ਸਾਰਾ ਮਸਾਲੇ ਵਗੈਰਾ ਸਬਜ਼ੀਆਂ ਇਹਦੇ ਵਿੱਚ ਮਿਕਸ ਹੋ ਜਾਣ ਚੰਗੀ ਤਰ੍ਹਾਂ। ਇਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਇਆ ਇੱਕ ਗਲਾਸ ਪਾਣੀ। ਇੱਕ ਗਲਾਸ ਪਾਣੀ ਬਹੁਤ ਹੈ ਇੱਕ ਪੈਕਟ ਦੇ ਵਿੱਚ। ਅਤੇ ਦੇਖੋ ਜੀ, ਇਹ ਬਣੀਆਂ ਵੀ ਬਹੁਤ ਜ਼ਿਆਦਾ ਟੇਸਟੀ ਸੀਗੀਆਂ। ਇਹਦੇ ਵਿੱਚ ਮੈਂ ਨਾ ਆਹ ਸਿਰਫ ਇੱਕੋ ਹੀ ਲਸਣ ਪਾਇਆ, ਬਹੁਤ ਜ਼ਿਆਦਾ ਨਹੀਂ, ਉਹ ਵੀ ਚੰਗੀ ਤਰ੍ਹਾਂ ਪੀਸ ਕੇ। ਇਹ ਬਸ ਲਾਸਟ ਟਾਈਮ 'ਤੇ ਹੀ ਪਾਉਣਾ ਹੁੰਦਾ, ਜਦੋਂ ਪਾਣੀ ਥੋੜ੍ਹਾ ਜਿਹਾ ਰਹਿ ਜੇ, ਤਾਂ ਕਿ ਇਹਦਾ ਲਸਣ ਦਾ ਨਾ ਫਲੇਵਰ ਆਉਂਦਾ ਰਹੇ। ਉਹ ਇਸ ਤਰ੍ਹਾਂ ਲੱਗਦਾ ਕਿ ਮੈਗੀ ਖਾ ਰਹੇ ਹਾਂ, ਮਸਾਲੇ ਲਸਣ ਦਾ ਥੋੜ੍ਹਾ ਜਿਹਾ ਆ ਜਾਂਦਾ, ਉਹ ਮਸਾਲੇ ਦੇ ਤਰ੍ਹਾਂ ਫਲੇਵਰ ਆਉਂਦਾ। ਅਤੇ ਨਾ ਇਸ ਤੋਂ ਬਾਅਦ ਫਿਰ ਮੈਂ ਨਾਲ ਨਾਲ ਹੀ ਰਵਨੀਤ ਲਈ ਐਪਲ ਜਿਹੜਾ ਉਹ ਕੱਦੂਕਸ ਕਰ ਰਹੀ ਸੀ। ਖੁਸ਼ੀ ਨੂੰ ਵੀ ਫਿਰ ਐਪਲ ਕੱਟ ਕੇ ਦਿੱਤਾ ਕਿ ਚਲੋ ਜਦ ਤੱਕ ਇਹ ਬਣਨਗੀਆਂ ਥੋੜ੍ਹਾ ਬਹੁਤ ਕੁਛ ਖਾ ਲੈਣਗੇ।
ਇੱਥੇ ਅੱਧਾ ਐਪਲ ਮੈਂ ਰਵਨੀਤ ਦੇ ਲਈ ਕੱਦੂਕਸ ਕੀਤਾ ਸੀਗਾ ਤੇ ਜਿਹੜਾ ਬਚਿਆ ਖੁਚਿਆ ਥੋੜ੍ਹਾ ਬਹੁਤ ਉਹ ਵਿਚਾਰੀ ਖੁਸ਼ੀ ਨੂੰ ਕੱਟ ਕੇ ਦਿੱਤਾ, ਕਿਉਂਕਿ ਖੁਸ਼ੀ ਕੁਛ ਬਹੁਤ ਘੱਟ ਖਾ ਰਹੀ ਹੈ ਔਰ ਇਹਨੂੰ ਡਾਂਟਦੇ ਹਾਂ ਜਾਂ ਕੁਛ ਪਿਆਰ ਨਾਲ ਮਨਾਉਂਦੇ ਹਾਂ, ਫਿਰ ਜਾ ਕੇ ਥੋੜ੍ਹਾ ਬਹੁਤ ਕੁਛ ਖਾਂਦੀ ਹੈ। ਅਤੇ ਇਹ ਸੇਵੀਆਂ ਨਾ ਤੁਸੀਂ ਵੀ ਟਰਾਈ ਕਰਕੇ ਦੇਖਿਓ ਅਤੇ ਮੈਨੂੰ ਦੱਸਿਓ ਕਿਵੇਂ ਦੀਆਂ ਲੱਗੀਆਂ। ਜਿਹੜੀ ਉਹ ਗਾਮਾ ਵਾਲੀ ਮੈਂ ਮੈਡੀਸਨ ਦਾ ਤੁਹਾਨੂੰ ਦਿਖਾਈ ਹੈ ਨਾ, ਉਹ ਕਿੱਥੋਂ ਵੀ ਮਿਲ ਜਾਂਦੀ ਹੈ, ਉਹਨੂੰ ਕੋਈ ਵੀ ਖਾ ਸਕਦਾ। ਉਹ ਬੀ ਪੀ ਵਗੈਰਾ ਲਈ ਬਹੁਤ ਵਧੀਆ। ਔਰਤਾਂ ਦੀਆਂ ਜਿਹੜੀਆਂ ਵੀ ਸਮੱਸਿਆਵਾਂ ਹੁੰਦੀਆਂ ਮਾਹਵਾਰੀ ਦੀਆਂ, ਉਹਨਾਂ ਲਈ ਵੀ ਬਹੁਤ ਵਧੀਆ ਹੁੰਦੀ ਹੈ। ਅਤੇ ਦੇਖੋ, ਇਹ ਖਾ ਰਹੀ ਹੈ ਐਪਲ।
Two hours later.
ਇਸ ਤੋਂ ਬਾਅਦ ਸ਼ਾਮ ਨੂੰ ਦੇਖੋ ਫਿਰ ਝਾਕੀਆਂ ਨਿਕਲ ਰਹੀਆਂ, ਅੱਜ ਫਿਰ ਝਾਕੀਆਂ ਨਿਕਲੀਆਂ ਨੇ ਤੇ ਰੌਣਕ ਬਸ ਲੱਗੀ ਰਹਿੰਦੀ ਹੈ ਇੱਥੇ। ਸਾਰੇ ਆਪਣਾ ਆਪਣਾ ਅਲੱਗ ਅਲੱਗ ਜੇਗਾ। ਇਸ ਤੋਂ ਬਾਅਦ ਇਹਨੇ ਨਾ ਇੱਕ ਫੁਲਕਾ ਖਾ ਵੀ ਲਿਆ ਸੀਗਾ। ਦਾਲ ਬਣਾਈ ਸੀ, ਮੂੰਗੀ ਦੀ ਦਾਲ, ਤੇ ਨਾਲ ਨਾਲ ਹੀ ਮੈਂ ਦਾਲ ਨੂੰ ਤੜਕਾ ਲਗਾ ਰਹੀ ਹਾਂ। ਉੱਧਰ ਦਾਲ ਬਣ ਰਹੀ ਹੈ। ਦਾਲ ਇੱਕ ਸੀਟੀ 'ਚ ਹੀ ਬਣ ਜਾਂਦੀ ਹੈ, ਇਸ ਕਰਕੇ ਤੜਕਾ ਨਾਲ ਹੀ ਤਿਆਰ ਕਰ ਲਈਦਾ ਕਿ ਜਿੰਨੀ ਦੇਰ 'ਚ ਦਾਲ ਬਣੇ ਨਾਲ ਹੀ ਤੜਕੇ 'ਚ ਪਾ ਦਿਓ ਅਤੇ ਫਿਰ ਇਸ ਤਰ੍ਹਾਂ ਜਲਦੀ ਕੰਮ ਨਿਬੜ ਜਾਂਦਾ। ਜੇ ਦਾਲ ਬਣਨ ਦਾ ਵੇਟ ਕਰੋ, ਤੜਕਾ ਬਾਅਦ 'ਚ ਲਗਾਓ, ਫਿਰ ਕਾਫੀ ਟਾਈਮ ਵੇਸਟ ਹੋ ਜਾਂਦਾ। ਮੈਂ ਪਹਿਲੇ ਪਿਆਜ਼ ਭੁੰਨਿਆ ਸੀ, ਇਸ ਤੋਂ ਬਾਅਦ ਨਾ ਮੈਂ ਇਹਦੇ ਵਿੱਚ ਚਟਨੀ ਤਾਂ ਬਣਾਈ ਸੀ, ਫਿਰ ਮੈਂ ਸੋਚਿਆ ਟਮਾਟਰ ਨੂੰ ਇਹਦੇ ਵਿੱਚ ਹੀ ਪੀਸ ਲੈਂਦੀ ਹਾਂ, ਟਮਾਟਰ ਤਰ੍ਹਾਂ ਕਰ ਰਹੀ ਸੀ। ਅਤੇ ਤੁਹਾਨੂੰ ਸਾਡੇ ਵਲੋਗ ਕਿਸ ਤਰ੍ਹਾਂ ਦੇ ਲੱਗਦੇ ਆ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਦੇਖੋ, ਫਿਰ ਹੁਣ ਇਸ ਤੋਂ ਬਾਅਦ ਨਾ ਮੈਂ ਕੱਪੜੇ ਨਾਲ ਇਹਨੂੰ ਸਾਫ਼ ਕਰ ਲਿਆ। ਰੋਜ਼-ਰੋਜ਼ ਇਹਨੂੰ ਸਾਫ਼ ਕਰ ਲਓ, ਜਦੋਂ ਵੀ ਆਪਾਂ ਯੂਜ਼ ਕਰਦੇ ਹਾਂ, ਨਾਲ ਹੀ ਕੱਪੜਾ ਮਾਰੋ ਥੋੜ੍ਹਾ ਜਿਹਾ ਅਤੇ ਚਲੋ ਜੀ ਕੰਮ ਹੋ ਜਾਂਦਾ ਕਿ ਜ਼ਿਆਦਾ ਗੰਦਾ ਨਹੀਂ ਹੁੰਦਾ ਫਿਰ ਇਹ। ਵੈਸੇ ਮੈਨੂੰ ਚੋਪਰ 'ਚ ਕਰਨਾ ਜ਼ਿਆਦਾ ਪਸੰਦ ਹੈ, ਪਰ ਚੋਪਰ ਖਰਾਬ ਹੈ ਇਸ ਟਾਈਮ, ਫਿਰ ਮੈਂ ਇਹਦੇ ਵਿੱਚ ਕਰ ਲੈਂਦੀ ਹਾਂ ਮਿਕਸੀ 'ਚ। ਇਸ ਵਾਰ ਟਿਸ਼ੂ ਪੇਪਰ ਨਾਲ ਸਾਫ਼ ਕਰ ਲਿਆ ਸੀਗਾ ਕਿ ਉਹਦੇ ਦਾਗ ਨਾ ਰਹਿ ਜਾਣ ਉਹ ਕੱਪੜੇ ਦੇ ਥੋੜ੍ਹੇ ਬਹੁਤ ਇਹਦੇ 'ਤੇ। ਅੰਦਰੋਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਨ ਵਾਲਾ ਹਾਲੇ ਉਹ ਫਿਰ ਕਿਸੇ ਦਿਨ ਕਰੂੰਗੀ ਜਦੋਂ ਥੋੜ੍ਹਾ ਟਾਈਮ ਲੱਗਿਆ, ਥੋੜ੍ਹੀ ਜਿਹੀ ਰਾਹਤ ਮਿਲੀ ਇਹਨਾਂ ਚੀਜ਼ਾਂ ਤੋਂ। ਇਸ ਦੇ ਨਾਲ ਹੀ ਕਰਦੇ ਹਾਂ ਵਲੋਗ the and. ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। Bye bye.